ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਬਲੌਗ 'ਚ। ਤਕਰੀਬਨ ਤਕਰੀਬਨ ਸਵੇਰ ਦੇ 6 ਵੱਜਣ ਵਾਲੇ ਆ, ਅੱਧਾ ਕੁ ਘੰਟਾ ਹੋ ਚੱਲਿਆ ਉਹਨੂੰ। ਕੋਚ ਸਾਹਿਬ ਆ ਗਏ, ਉਹ ਵੈਰੀ ਗੁੱਡ। ਬਲੌਗ ਸ਼ੁਰੂ ਕੀਤਾ ਤੇ ਕੋਚ ਸਾਹਿਬ ਆ ਗਏ, ਸਿਰ ਖੁਰਕਦੇ ਹੋਏ ਪਹੁੰਚ ਚੁੱਕੇ ਆ। ਟਾਈਮ ਕੀ ਹੋਇਆ ਤੁਸੀਂ?
ਟਾਈਮ 5 ਵੱਜ ਕੇ ਮੇਰੇ ਹਿਸਾਬ ਨਾਲ 40 ਮਿੰਟ ਹੋ ਗਏ।
ਹਾਂ, ਤੇ ਕੀ ਟਾਈਮ ਸੀ? 5 ਵੱਜ ਕੇ 40 ਮਿੰਟ ਨਹੀਂ, 55 ਮਿੰਟ ਹੋ ਗਏ ਆ।
ਉਹ 10 ਮਿੰਟ ਤੋਂ।
ਇਹਦਾ 10 ਮਿੰਟ ਸਵੇਰੇ ਸਵੇਰੇ ਹੋਣੀ, ਇਹ ਤਾਂ ਦਿਨ ਚੜ੍ਹਦੇ ਨਾਲ 10 ਮਿੰਟ ਘੁੰਮਣ ਲੱਗ ਗਏ। ਕੋਚ ਸਾਹਿਬ ਅੱਜ ਸਾਡੇ ਹੋ ਗਿਆ ਲੇਟ। ਕੋਚ ਸਾਹਿਬ ਨੂੰ ਜਿਹੜੇ ਸਨੈਪਚੈਟ ਦੇਖਦੇ ਆਪਣੀ, ਉਹ ਤਾਂ ਜਾਣਦੇ ਹੀ ਆ ਸਾਰੇ। ਤੇ ਕੋਚ ਸਾਹਿਬ ਨਾਲ ਟਾਈਮਿੰਗ ਸੀਗੀ 5:30 ਵਜੇ ਦੀ, ਤੇ ਕੋਚ ਸਾਹਿਬ ਹਨੇਰੇ 'ਚ ਜਾ ਕੇ ਖੜ ਗਏ ਆ। ਹੁਣ ਐ ਤਾਂ ਸਰਨਾ ਨਹੀਂ, ਕਿੱਥੇ ਜਾ ਦਿੱਤੇ ਆ। ਹੁਣ ਆ ਜਾ ਕਰਾਂ, ਉਹਦੇ ਮੂੰਹ ਲਈ ਕੀ ਦੇਖਦਾ, ਉਹ ਤਾਂ ਲਾਈ ਜਾਂਦਾ ਉਹਦੀ। ਆ ਜਾ।
ਸੈਟਅਪ ਜਮਾਤਾ ਉਧਰ ਹੈ।
ਹਾਂ ਹਾਂ, ਆ ਜਾ ਕਰਾਂ, ਤੈਨੂੰ ਉਡੀਕਦਾ ਸੀ ਮੈਂ ਤਾਂ। ਬਲੌਗ ਸ਼ੁਰੂ ਕਰ ਲਿਆ, ਤੂੰ ਨਾ ਆਇਆ ਜਦੋਂ ਉਡੀਕ ਉਡੀਕ। ਹੁਣ ਨਿੱਤ ਬਲੌਗ ਪਾਇਆ ਕਰਨਾ ਆਪਾਂ ਐਕਸਰਸਾਈਜ਼ ਦਾ, ਠੀਕ ਆ? ਆ ਜਾ ਕਰਾਂ ਹੁਣ। ਮੈਂ ਚਲੇ ਜਾਣਾ ਮੁੜ ਕੇ, ਤੈਨੂੰ ਦੱਸਿਆ ਸੀਗਾ ਆਪਣੇ ਕੋਲ ਟਾਈਮ ਨਹੀਂਗਾ। ਆ ਜਾ, ਮੈਂ ਤਾਂ ਲਾਈ ਜਾਂਦਾ ਕਦੋਂ ਦਾ ਆ। ਸਗਲ ਨੂੰ ਪੁੱਛ ਲੈ, ਮੈਂ 5:30 ਵਜੇ ਦਾ ਆਇਆ। ਲੈ ਕੇ ਦਿੰਨੇ ਆ ਦੂਜੇ ਰੈਸਲਿੰਗ ਵਾਲੇ।
ਠੰਡਾ ਠੰਡਾ ਨਾ।
ਹੈਂ, ਠੰਡਾ ਲੱਗਦਾ? ਫੋਨ ਲਾਇਆ, ਫੋਨ ਨਹੀਂ ਚੱਕਿਆ ਕੋਚ ਸਾਹਿਬ ਨੇ ਪਹਿਲਾਂ ਵੀ ਚੱਲ ਹਟ ਜੂ ਆਪੇ, ਦਫਾ ਕਰ। ਨਹੀਂ ਕਿਉਂ? ਲਓ ਜੀ, ਐਕਸਰਸਾਈਜ਼ ਕਰਕੇ ਆ ਗਏ ਆ ਘਰੇ, ਖਾ ਪੀ ਲਈਏ ਕੁਛ ਤੇ ਗਾਂਹ ਵਾਲਾ ਕੰਮ ਕਾਰ ਦੇਖਦੇ ਆ ਫੇਰ ਲੱਸੀ ਪਾਣੀ ਪੀ ਕੇ। ਰਵਨੀਤ ਨੂੰ ਹੁਣ ਆਪਾਂ ਠਾ ਲਿਆ ਵਾ, ਰਵਨੀਤ ਨੇ ਜਾਣਾ ਸਕੂਲੇ। ਤੇ ਰਵਨੀਤ ਦੀ ਅੱਜ ਸੀਗੀ ਛੁੱਟੀ। ਛੁੱਟੀ ਅੱਜ ਇਦਾਂ ਸੀਗੀ, ਰਵਨੀਤ ਨੂੰ ਪੁੱਛਦੇ ਆ ਵੀ ਅੱਜ ਸੈਚਰਡੇ ਦੀ ਕਾਹਦੀ ਛੁੱਟੀ ਸੀ। ਰਵਨੀਤ, ਕਾਹਦੀ ਛੁੱਟੀ ਸੈਚਰਡੇ ਦੀ ਅੱਜ? ਹੈਂ?
ਸੈਕਿੰਡ ਸੈਟਰਡੇ ਦੀ।
ਸੈਕਿੰਡ ਸੈਚਰਡੇ ਦੀ? ਸੈਕਿੰਡ ਸੈਚਰਡੇ ਦੀ ਛੁੱਟੀ ਸੀ ਰਵਨੀਤ ਨੂੰ ਤੇ ਸਕੂਲ ਵਾਲਿਆਂ ਨੇ ਕਰਤੀ ਕੈਂਸਲ। ਤੇ ਰਵਨੀਤ ਹੁਣ ਜਾਣ ਦੇ ਮੂਡ 'ਚ ਨਹੀਂ, ਹੁਣ ਕਹਿੰਦਾ ਮੈਨੂੰ ਛੁੱਟੀ ਸੀ ਅੱਜ ਕੈਂਸਲ ਕਰਤੀ ਆ।
ਹਰ ਵਾਰ ਦੀ ਕੀਤੀ ਆ ਇਹਨਾਂ ਨੇ, ਅਕਤੂਬਰ ਦੀ ਵੀ ਆ, ਨਵੰਬਰ 'ਚ ਵੀ ਦੋ ਸੈਟਰਡੇ ਹੋ ਗਏ ਆ।
ਅੱਛਾ, ਜਿਹੜੇ ਸੈਚਰਡੇ ਦੀ ਛੁੱਟੀ ਸੀ ਸ਼ਨੀਵਾਰ ਦੀ, ਉਹ ਕੈਂਸਲ ਕਰਤੀ ਸਾਰੀਆਂ?
ਹੂੰ।
ਗਲਤ ਗੱਲ ਹੈ ਇਹ ਤਾਂ, ਹਨਾ?
ਹੂੰ।
ਐਦਾਂ ਥੋੜ੍ਹਾ ਚਾਹੀਦਾ ਵਾ।
ਤਾਂ ਕਰਕੇ ਫਿਰ ਮੈਂ ਅੱਜ ਛੁੱਟੀ ਕਰਨੀ।
ਜਵਾਕਾਂ ਨੂੰ ਮਸਾਂ ਤਾਂ ਛੁੱਟੀ ਆਉਂਦੀ ਹੈ। ਛੁੱਟੀ ਨਹੀਂ ਕਰਨੀ, ਛੁੱਟੀ ਨਹੀਂ ਕਰਨੀ। ਚਲ ਉੱਠ ਖੜਾ।
ਮੈਂ ਨਹੀਂ ਆ।
ਚੱਲ ਚੱਲੀਏ। ਚੱਲ ਉੱਠ, ਛੇਤੀ ਕਰ, ਮੈਂ ਬਾਹਰ ਗੇੜਾ ਕੱਢ ਕੇ ਆਈਏ। ਚੱਲ ਚੱਲ ਉੱਠ, ਗੁੱਡ ਬੇਬੀ। ਭਾਈ ਹੁਣ ਟਾਈਮ ਹੋ ਗਿਆ ਤਕਰੀਬਨ 12 ਵੱਜਣ ਵਾਲੇ ਆ ਤੇ ਇੰਜਣ ਚਲਾਤਾ ਪੱਠਿਆਂ ਨੂੰ। ਪੱਠਿਆਂ ਨੂੰ ਲੱਗਣ ਵਾਲਾ ਸੀਗਾ ਪਾਣੀ ਤੇ ਹੁਣ ਚੱਲਦਾ ਇੰਜਣ ਆਪਣਾ।
ਹਜੇ ਮੌਸਮ ਦਾ ਨਹੀਂ ਬਾਹਲਾ ਫਰਕ ਪਿਆ, ਦਿਨੇ ਗਰਮੀ ਹੁੰਦੀ ਹੈ, ਤਾਂ ਕਰਕੇ ਥੋੜ੍ਹਾ ਪਾਣੀ ਛੇਤੀ ਲਾਉਣਾ ਪਿਆ ਪੱਠਿਆਂ ਨੂੰ। ਲੈ ਲਿਆ ਕੰਮ, ਤਿੰਨ ਭਰ ਗਏ ਆ ਤੇ ਤਿੰਨ ਰਹਿ ਗਏ। ਨਿਬੇੜਤਾ ਕੰਮ ਅੱਜ ਵਾਲਾ।